ਸ਼੍ਰੀ ਦਰਬਾਰ ਸਾਹਿਬ ਨੂੰ ਈਮੇਲ ਰਾਹੀਂ ਧਮਕੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਲਗਾਤਾਰ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਰੂਪੀਆਂ ਦੀ ਸਖਤੀ ਨਾਲ ਤਲਾਸ਼ ਕਰ ਰਿਹਾ ਹੈ ਅਤੇ ਜਲਦੀ ਹੀ ਦੋਸ਼ੀ ਫੜ ਲਏ ਜਾਣਗੇ ਇਹ ਸ਼ਬਦ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੰਦਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਉਹਨਾਂ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲਗਾਤਾਰ ਸੁਰੱਖਿਆ ਏਜੰਸੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੰਪਰਕ ਵਿੱਚ ਹਨ ਅਤੇ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਪ੍ਰਵੋਸਾਦੋਂ ਆਉਂਦੇ ਹਨ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ ਹੈ। ਇਹ ਮੀਲਦਾਰੀਆਂ ਨੇ ਜਿਹਦੇ ਵਿੱਚ ਇਹ ਦੱਸਿਆ ਉਹ ਕਹਿੰਦੇ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ। ਅਮਨ ਸਿੰਘ ਸਾਹਿਬ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਐਕਟ ਔਰ ਡਿਗੂਪਤਾ ਨਾਲ ਨੇ ਔਰ ਸੀਐਮ ਸਾਹਿਬ ਬਿਲਕੁਲ ਸਾਡੇ ਨਾਲ 20 ਘੰਟੇ ਟੱਚ ਨੇ, ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਹਦਾਇਤ ਕੀਤੀ ਕਿ ਤੁਸੀਂ ਉੱਥੇ ਕੋਕਯੋਲ ਜਾ ਕੇ ਆਓ। ਕਿਸੇ ਤਰੀਕੇ ਦੇ ਕੋਈ ਖਤਰੇ ਵਾਲੀ ਗੱਲ ਨਹੀਂ ਕੋਈ ਕਬਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਰੋਕਣਾ ਚਾਹੀਦਾ ਹੈ ਪਲੇਟਾਈਜ਼ ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ ਦਾ ਵੀ ਨਹੀਂ ਬਣਾਇਆ ਜਾਏਗਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਹੈ ਤੇ ਔਰ ਜਦ ਤੱਕ ਜਿਹੜੇ ਪ੍ਰੇਮ ਕਰਦੇ ਨੇ ਅ ਅੰਮ੍ਰਿਤ ਸਰ ਨੇ ਔਰ ਪ੍ਰੇਮ ਕਰਦੇ ਨੇ ਸ਼ਮੰਦਰ ਸਾਹਿਬ ਨੇ ਉਦੋਂ ਤੱਕ ਕੋਈ ਤਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਾਲਮਾਨਾ ਨਹੀਂ ਕਰ ਸਕਦਾ ਸੋ

धार लिया किया जा सको किसी तरीके की कोई टेंशन नहीं है और मैं सबू विश्वास अपने वालों भी अमृतसर निवासियों भगवंत मान साहब वालों भी किसी तरीके से घबराने की कोई गलत महसूस हूं हालात पिछले बहुत खराब रहे की टूरिजन सेवासा नहीं खड़ी जाएंगे देखो विश्वास रखना पड़ेगा जो विश्वास करो तो देखो तो तो जिन्नी संगत अगे आम तौर तो पे उंदी उन्ही संगत आज है तो कोई फर्क नहीं पे मैं वही बात कर रहा है कि ताई जी तो सामने सारे खड़े हैं मैं खड़े हैं डीसी मैम खड़े हैं नरेंद्र जी गुप्ता खड़े हैं सारे तुम्हारे सामने हैं और हैं ਉਹਨਾਂ ਬੜੇ ਜਿਹਨੇ ਵੀ ਕੀ ਕੀਤਾ ਕੋਈ ਕੇਸ ਹੋਇਆ ਹੈ ਉਹ ਬਗੈਨ ਲੱਗਣੀ ਚਾਹੀਦੀ ਕੋਈ ਵੀ ਇਹ ਕੋਈ ਇੰਪ੍ਰੈਕਟ ਹੋ ਜਾ ਕੋਈ 20 ਮਿੰਟ ਤੋਂ ਬਾਅਦ ਕੋਈ ਸਿੱਕਰੀ ਅਫਰ ਲਗਾਣੀ ਕਿ ਉਹ ਜੀ ਰਟਾਇਮ ਕਰ ਹੋਇਆ 20 ਮਿੰਟ ਦੇ ਵਿੱਚ ਦੋਸਰੇ ਖੜੇ ਜਾਂਦੀ ਰਹੀ ਹੈ ਦੇਖੋ ਇਸ ਤਰ੍ਹਾਂ ਜਿੰਨੇ ਜਿੱਤਰਾ ਸਾਈਸ ਤਰੱਕੀ ਕਰ ਰਹੀ ਹੈ ਨੇਤੀ ਬਹੁਤ ਤਰੱਕੀ ਕਰ ਰਹੀ ਹੈ ਸੋਗਾ ਇੱਕ ਤੋਂ ਪਿੱਛੇ ਵੀਡੀਓ ਤੇ ਜੇ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜਿਹੇ ਗਲਤ ਬੰਦੇ ਨੇ

ਮੋੜ ਤੋਂ ਤੁਹਾਨੂੰ ਮੈਂ ਪਹਿਲਾਂ ਵੀ ਆਪਾਂ ਕਲੀਅਰ ਕਰਦੇ ਰਹੇ ਡੇ ਟੂ ਡੇ ਸਾਰਾ ਹਾਈएस्ट ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮਾਨੀਟਰ ਕੀਤੀ ਜਾ ਰਹੀ ਹੈ ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫਆਈਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ ਤੇ ਟਾਈਮ ਲੱਗ ਜਾਂਦਾ ਹੈ तो कई वॉरंटेड कंपनी से रिप्लाई आने में वो चीजਾਨੂੰ टाइम लगता है बट मैं एक गल uh, दोबारा दोहराना चाहना कि बहुत ओके इंतजाम में सारे पुलिस ने स्पेशली बिरे स्पेशल ट्रेन uh, एसजीवी असल पार्क एरिया च डोमिनेट करने लाई है और डीसीपी लेवल के ऑफिसर इतने बाय नेम इंचार्ज चार्ज में खड़ा एंटी सबटा चेक चल रहा है और uh, ਬੰਬਸਪੋਜ਼ਲ ਸਕਵਾੜ ਵੀ 24 ਘੰਟੇ ਤਿਆਂਦਰ ਹੈ ਐਸਡੀਪੀਸੀ ਦੇ ਨਾਲ ਜੀ ਪੂਰੇ ਕਾਲਮੇ ਵਿੱਚ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋ ਸਾਰੀ ਸਿਕਿਉਰਟੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹੋ ਜਿਹਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਸਕਦਾ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆ ਔਰ ਇਥੇ ਸਭ ਨੇ ਹਮੇਸ਼ਾ ਜ਼ਰਦਾਸਤੀ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਹੈ ਤੇ ਇਨਵੈਸਟੀਗੇਸ਼ਨ ਜਿਹੜੇ ਅਫਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆਂ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀ ਹੈ ਜਦੋਂ ਅ ਕਿਸੇ ਵੀ ਇਨਵੈਸਟੀਗੇਸ਼ਨ ਜੋ ਕਿ ਅਸੀਂ ਸੱਚੇ ਮਾਰਗ ਦੇ ਉੱਤੇ ਕਦਮਾਂ ਦੇ ਰਹੇ ਆਂ ਆਪਾਂ ਸਾਰੇ ਉਹਦੇ ਤੇ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੋਈ ਸਾਡੀਆਂ ਪਾਰਟੀਆ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਵੇ। ਤੁਸੀਂ ਵੀ ਤੁਸੀਂ ਪਹਿਲੇ ਵੀ ਜਿਹਨਾਂ ਤੋਂ ਲੱਭਾ ਕਿਆ ਹੋ ਚੁੱਕੀ ਹੈ ਆਪ ਕਰ ਰਹੇ ਆ। ਉਹ ਹੋਣੀ ਹੈ ਉਹ ਤਾਂ ਹੀ ਆਉਣੀ ਹੈ। ਜਿਹੜੇ ਕੰਮ ਕਰਾ ਦਿੱਤਾ ਹਾਂ ਅਕੀਆ ਕੇ ਕਿਤਨੇ ਕੰਮ ਆਪੀ ਆਪੀ ਕਰਾਉਣ ਕਿ ਇਹੋ ਜਿਹਾ ਹਮ ਆਈ ਇਹ ਜੋ ਕੋਲ ਨਹੀਂ ਜੇ ਰਿਹਾ ਕਿ ਸਾਡੀ ਅਨੁਮੋਦਨ ਦੇਖੋ ਸਾਰੇ ਆ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਫ ਦੀ ਰੈਨਮਾਈ ਜੋ ਕਾਫੀ ਡੀਟੇਲ ਕੇ ਦੀ ਇਨਵੈਸਟੀਗੇਸ਼ਨਸ ਹੈਲਪ ਕਰ ਰਹੇ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ ਬਾਰ ਪਹਿਲਾਂ ਵੀ ਤੁਹਾਨੂੰ ਨਾਲ ਕੀਤੀ ਹਾਂ ਫਿਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲ ਬਾਕ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਚ ਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਇਸ ਤਰ੍ਹਾਂ ਲਾਈਮਲਾਈਟ ਹੋ ਕਰਨਾ ਵੀ ਚਾਹ ਸਕਦਾ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ उदी intention बारे या background बारे कुछ कहा नहीं था देख, but मैं ए, तो न दोबारा ये विश्वास दोहराता हूँ पुख्ता इंटरनेट सिक्योरिटी देने और इन्वेस्टिगेशन बिल्कुल right direction चल रही है और बहुत जल्दी तो अपना शेयर करांगे जिडीबी ब्रेक थ्रू वाउन